The Khalas TV ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਗਵਾਂਢੀ ਮੁਲਕ ਪਾਕਿਸਤਾਨ ਨੇ ਭਾਰਤੀ ਪਾਇਲਟ ਅਭਿਨੰਦਨ ਨੂੰ ਛੱਡਣ ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਪਾਕਿਸਤਾਨੀ ਸੰਸਦ 'ਚ ਬੋਲਦੇ ਹੋਏ ਪਾਕਿਸਤਾਨ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਐਲਾਨ ਕੀਤਾ ਹੈ ਕਿ ਉਹ ਅਭਿਨੰਦਨ ਪਾਇਲਟ ਨੂੰ ਛੱਡ ਦੇਣਗੇ। ਉਹਨਾਂ ਨੇ ਨਾਲ ਕੁਝ ਅਹਿਮ ਗੱਲਾਂ ਵੀ ਕੀਤੀਆਂ ਨੇ।
हिंदुस्तान का पायलट हमने पकड़ा हुआ है। हम एज ए पीस जेस्चर हम उनको उसको कल रिहा करने लगे हैं हिंदुस्तान को वापस।
ਭਾਰਤ ਪਾਕ ਦੇ ਵਿਚਾਲੇ ਬੀਤੇ ਕੇਵਲ 2 ਦਿਨਾਂ ਦੇ ਵਿੱਚ ਹਾਲਾਤ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਪਹੁੰਚ ਗਏ ਸੀ, ਜਿੱਥੇ ਬਹੁਤ ਸਾਰੇ ਲੋਕ ਜਿਹੜੇ ਨੇ ਦੋਨਾਂ ਦੇਸ਼ਾਂ ਦੇ ਉਹ ਜੰਗ ਨਹੀਂ ਚਾਹੁੰਦੇ, ਜੰਗ ਨਹੀਂ ਚਾਹੁੰਦੇ, ਇਹ ਜਿਹੜਾ ਨਾਰਾ ਲਾ ਰਹੇ ਸੀ, ਪਰ ਕੁਝ ਸ਼ਰਾਰਤੀ ਅਨਸਰ, ਕੁਝ ਭੜਕਾਊ ਮੀਡੀਆ ਜਿਹੜਾ ਜਾਣ ਬੁੱਝ ਕੇ ਭੜਕਾਊ ਤਰੀਕੇ ਦੇ ਨਾਲ ਜਿਹੜੀ ਗਤੀਵਿਧੀ ਨੂੰ ਪੇਸ਼ ਕਰ ਰਿਹਾ ਸੀ। ਪਰ ਪਾਕਿਸਤਾਨ ਪ੍ਰਧਾਨ ਮੰਤਰੀ ਨੇ ਬਹੁਤ ਵੱਡਾ ਜਿਹੜਾ ਕਦਮ ਪੁੱਟਿਆ। ਉਹਨੇ ਕਿਹਾ ਵੀ ਅਸੀਂ ਜੰਗ ਨਹੀਂ ਚਾਹੁੰਦੇ, ਜਿਹੜੀ ਜੰਗ ਹੈ ਕਿਸੇ ਦੇ ਵੀ ਹੱਕ ਦੀ ਗੱਲ ਨਹੀਂ ਕਰਦੀ, ਸ਼ਾਂਤੀ ਚਾਹੁੰਦੇ ਆ, ਸ਼ਾਂਤੀ ਚਾਹੁੰਦੇ ਨੇ। ਬਿਲਕੁਲ ਦੋਨਾਂ ਦੇਸ਼ਾਂ ਦੇ ਲੋਕ ਵੀ ਸ਼ਾਂਤੀ ਚਾਹੁੰਦੇ ਨੇ। ਆਖਿਰ ਜੰਗ ਚਾਹੁੰਦਾ ਤੇ ਚਾਹੁੰਦਾ ਕੌਣ? ਇਹ ਵੱਡਾ ਸਵਾਲ ਵੀ ਨਾਲ ਨਾਲ ਜਿਹੜਾ ਇਮਰਾਨ ਖਾਨ ਦੇ ਬਿਆਨ ਤੋਂ ਬਾਅਦ ਖੜਾ ਹੁੰਦਾ ਹੈ।